ਇੱਕ ਸਾਧੂ ਦੀ ਭਗਤੀ ਪ੍ਰਵਾਨ ਹੋ ਗਈ। ਕਹਿੰਦੇ ਨੇ ਕਿ ਰੱਬ ਪ੍ਰਗਟ ਹੋਇਆ ਤਾਂ ਖੁਸ਼ ਹੋ ਕੇ ਰੱਬ ਨੂੰ ਕਹਿੰਦਾ, ਭਾਈ ਤੇਰੀ ਭਗਤੀ ਪ੍ਰਵਾਨ ਹੈ, ਤੂੰ ਬਹੁਤ ਕਠਿਨ ਤਪ ਕੀਤਾ ਔਖੇ ਹੋ ਕੇ, ਚੱਲ ਮੰਗ ਕੀ ਚਾਹੀਦਾ ਏ। ਤਾਂ ਉਹ ਕਹਿੰਦਾ ਰੱਬ ਨੂੰ ਕਿ ਮੇਰਾ ਹਿਸਾਬ ਕਰ ਦਿਓ। ਰੱਬ ਕਹਿੰਦਾ, ਨਹੀਂ, ਜੋ ਤੂੰ ਮੰਗਣਾ ਮੰਗ ਲਾ, ਹਿਸਾਬ ਨਾ ਕਰਵਾ। ਕਹਿੰਦਾ, ਨਹੀਂ ਜੀ, ਜਿੰਨੀ ਮੈਂ ਭਗਤੀ ਕੀਤੀ ਹੈ ਨਾ, ਉਸ ਦੇ ਹਿਸਾਬ ਦਾ ਜੋ ਬਣਦਾ ਏ ਉਹ ਮੈਨੂੰ ਦੇ ਦਿਓ। ਰੱਬ ਕਹਿੰਦਾ, ਭਾਈ ਹਿਸਾਬ ਨਾ ਕਰ, ਤੂੰ ਮੰਗ ਲਾ ਜੋ ਤੈਨੂੰ ਚਾਹੀਦਾ ਏ, ਪਰ ਤੂੰ ਇਹ ਨਾ ਕਹਿ ਕਿ ਜੀ ਮੈਂ ਤਾਂ ਜਿੰਨੀ ਭਗਤੀ ਕੀਤੀ ਹੈ ਨਾ, ਮੈਨੂੰ ਉਸ ਦੇ ਹਿਸਾਬ ਨਾਲ ਜੋ ਮੇਰਾ ਬਣਦਾ ਏ ਉਹ ਦੇ ਦਿਓ। ਕਹਿੰਦਾ, ਨਹੀਂ ਜੀ, ਇੰਜ ਤਾਂ ਮੇਰਾ ਬਹੁਤ ਕੁਝ ਬਣਦਾ ਏ, ਮੈਨੂੰ ਤਾਂ ਚਾਲੀ ਸਾਲ ਹੋ ਗਏ ਨੇ ਭਗਤੀ ਕਰਦਿਆਂ, ਮੈਂ ਘਰ ਬਾਰ ਛੱਡਿਆ ਆ, ਭੁੱਖੇ ਰਹਿ ਕੇ ਭਗਤੀ ਕੀਤੀ ਹੈ, ਗਰਮੀ ਸਰਦੀ ਮੀਂਹ ਹਨੇਰੀ ਵਿੱਚ ਮੈਂ ਬੰਦਗੀ ਨਹੀਂ ਛੱਡੀ। ਹੁਣ ਤੁਸੀਂ ਮੈਨੂੰ ਕਹਿੰਦੇ ਹੋ ਕਿ ਜੋ ਮੰਗਣਾ ਹੈ ਮੰਗ ਲਾ, ਜੋ ਮੇਰਾ ਬਣਦਾ ਨਾ ਉਹ ਮੈਨੂੰ ਦੇ ਦਿਓ। ਤੇ ਰੱਬ ਨੇ ਕਿਹਾ ਕਿ ਭਾਈ ਹਿਸਾਬ ਨਹੀਂ ਕਰੀਦਾ, ਲੇਖਾ ਦੇਣ ਲੱਗਿਆ ਬੰਦਾ ਛੁੱਟ ਨਹੀਂ ਸਕਦਾ, ਤੂੰ ਜੋ ਮੰਗਣਾ ਮੰਗ ਲਾ, ਤੇਰੇ ਤੇ ਖੁਸ਼ ਹਾਂ। ਕਹਿੰਦੇ ਜਦੋਂ ਨਹੀਂ ਮੰਨਿਆ ਤਦ ਉਦੋਂ ਰੱਬ ਨੇ ਕਿਹਾ, ਚੱਲ ਹਿਸਾਬ ਹੀ ਕਰ ਲਈਏ, ਜੋ ਤੇਰਾ ਚਾਲੀਆਂ ਸਾਲਾਂ ਦਾ ਬੰਦਗੀ ਦਾ ਬਣਦਾ ਹੈ ਨਾ, ਮੀਂਹ ਹਨੇਰੀ ਸਰਦੀ ਗਰਮੀ ਤੂੰ ਬੰਦਗੀ ਕੀਤੀ ਆ, ਨਾਗਾ ਨਹੀਂ ਪਾਇਆ ਕਦੀ ਵੀ, ਚੌਂਕੜਾ ਮਾਰ ਕੇ ਬੈਠਾ ਰਿਹਾ ਸਰਦੀ ਗਰਮੀ ਮੀਂਹ ਵਿੱਚ, ਤੂੰ ਚੌਂਕੜਾ ਮਾਰ ਕੇ ਭਗਤੀ ਕੀਤੀ ਹੈ, ਚੱਲ ਫਿਰ ਹਿਸਾਬ ਹੀ ਕਰ ਲੈਨੇ ਆ। ਕਹਿੰਦਾ, ਜੀ ਹਿਸਾਬ ਕਰ ਦਿਓ, ਮੇਰਾ ਕੀ ਬਣਦਾ ਏ। ਕਹਿੰਦੇ ਫਿਰ ਰੱਬ ਨੇ ਕਿਹਾ ਕਿ ਜਿਹੜੇ ਪੱਥਰ ਦੀ ਸਿੱਲ ਉੱਤੇ ਤੂੰ ਰੋਜ਼ ਚੌਂਕੜਾ ਮਾਰ ਕੇ ਬਹਿੰਦਾ ਸੀ ਨਾ, ਕੱਪੜਾ ਵਿਛਾ ਕੇ, ਕਹਿੰਦੇ ਉਹ ਪੱਥਰ ਵਿੱਚ ਵੀ ਜਾਨ ਹੈ। ਚਾਲੀ ਸਾਲ ਤੂੰ ਪੱਥਰ ਤੇ ਚੌਂਕੜਾ ਮਾਰ ਕੇ ਬੈਠਾ ਏ, ਚੱਲ ਚਾਲੀ ਸਾਲ ਹੁਣ ਮਰ ਕੇ ਪੱਥਰ ਬਣ, ਤੇਰੇ ਉੱਤੇ ਉਹ ਜੀਵ ਬੈਠੇਗਾ, ਚਾਲੀਆਂ ਸਾਲਾਂ ਬਾਅਦ ਹਿਸਾਬ ਕਰਾਂਗੇ ਤੇਰਾ। ਕਹਿੰਦਾ, ਨਹੀਂ ਜੀ, ਇਹ ਨਾ ਕਰੋ। ਕਹਿੰਦਾ, ਨਹੀਂ, ਹੁਣ ਤੂੰ ਚਾਲੀ ਸਾਲ ਪੱਥਰ ਬਣ ਪਹਿਲਾਂ। ਹੱਥ ਜੋੜ ਕੇ ਖਲੋ ਗਿਆ। ਕਹਿੰਦਾ, ਜੀ ਇਹ ਲੇਖਾ ਨਹੀਂ ਦੇਣ ਆਉਣਾ। ਪਾਤਸ਼ਾਹ ਨੇ ਇਹੋ ਹੀ ਗੱਲ ਬਾਣੀ ਅੰਦਰ ਕਹੀ ਆ ਕਿ ਰੱਬ ਕੋਲੋਂ ਹਿਸਾਬ ਨਾ ਮੰਗਣ ਲੱਗ ਜਾਇਆ ਕਰੋ। ਤੁਸੀਂ ਕਿੰਨੇ ਵੀ ਚੰਗੇ ਕਰਮ ਕਰੋ ਤਾਂ ਵੀ ਰੱਬ ਨੂੰ ਕਹਿਣਾ ਹੀ ਹੈ, ਲੇਖਾ ਕਤੇ ਨਾ ਛੁੱਟੀਏ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰਾ ਬਖਸ਼ ਲਿਓ, ਨਾਨਕ ਪਾਰ ਉਤਾਰ। ਜਦੋਂ ਕੋਈ ਕਹਿੰਦਾ ਮਾਫ ਕਰ ਦਿਓ, ਉਦੋਂ ਰੱਬ ਮਾਫ ਕਰ ਦਿੰਦਾ ਏ, ਇਹ ਉਹਦੀ ਵਡਿਆਈ ਆ। ਖਲਾਰ ਉੱਥੇ ਮਸ਼ਹੂਰੀ ਆ ਗਈ।